Ludhiana ਦੇ ਨਗਰ ਨਿਗਮ ਜ਼ੋਨ ਏ ਮਾਤਾ ਰਾਣੀ ਚੌਂਕ ਵਿਖੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਰਾਸ਼ਟਰੀ ਨਿਰਦੇਸ਼ਕ ਵਿਸ਼ੇਸ਼ ਨਰੇਸ਼ ਧਿੰਗਾਨ ਦੀ ਅਗਵਾਈ ਦੇ ਹੇਠ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਨਗਰ ਨਿਗਮ ਵਿੱਚ ਚੱਲ ਰਹੀ ਪ੍ਰਾਈਵੇਟ ਭਰਤੀ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ। ਉਹਨਾਂ ਕਿਹਾ ਕਿ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸੱਤਾ ਵਿੱਚ ਆਉਣ ਤੋਂ ਬਾਅਦ ਠੇਕੇਦਾਰੀ ਪ੍ਰਥਾ ਨੂੰ ਖਤਮ ਕਰਨ ਦੀ ਗੱਲ ਕੀਤੀ ਗਈ ਸੀ, ਪਰ ਫਿਰ ਦਲਿਤ ਸਮਾਜ ਦੇ ਲੋਕਾਂ ਵੱਲੋਂ ਪ੍ਰਾਈਵੇਟ ਭਰਤੀ ਕਰ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ, ਜਿਸ ਨੂੰ ਕਦੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਸਮਾਜ ਭਾਵਾਧਸ ਜ਼ਿਲ੍ਹਾ Ludhiana ਦੇ ਵਿੱਚ ਇੱਕ ਮੀਟਿੰਗ ਹੋਈ ਔਰ ਲੰਬੇ ਸਮੇਂ ਤੋਂ ਸਾਡੇ ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਵੀਰ ਵਿੱਕੀ ਰੇਹਲਾ ਜੀ ਦੁਆਰਾ ਇੱਕ ਪ੍ਰਯਾਸ ਕੀਤਾ ਜਾ ਰਿਹਾ ਸੀ ਕਿ ਅਸ਼ੋਕ ਸਿੱਧੂ ਜੀ, ਜੋ ਸਲੇਮ ਟਾਬਰੀ ਦੇ ਵਿੱਚ ਰਹਿੰਦੇ ਔਰ ਪ੍ਰਧਾਨ ਨੇ, ਕਾਫੀ ਲੰਬੇ ਸਮੇਂ ਤੋਂ ਇਹਨਾਂ ਦਾ ਪ੍ਰਯਾਸ ਸੀ ਕਿ ਭਾਵਾਧਸ ਦੇ ਵਿੱਚ ਸ਼ਾਮਲ ਹੋਣਾ। ਤਾਂ ਅੱਜ ਵਿੱਕੀ ਰੇਹਲਾ ਜੀ ਦੇ ਪ੍ਰਯਾਸ ਨਾਲ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਵੀਰ ਪਿੰਕੇ ਚੰਡਾਲੀਆ ਜੀ, ਜੋ ਸਾਡੇ ਜ਼ਿਲ੍ਹਾ ਸੰਯੋਜਕ ਹੈ, ਸਾਡੇ ਸ਼ਹਿਰੀ ਪ੍ਰਧਾਨ ਵੀਰ ਰਵੀ ਮਤੰਗ ਜੀ, ਇਹ ਸਾਰੇ ਵੀਰਾਂ ਨੇ ਮਿਲ ਕੇ ਅੱਜ ਸੈਂਕੜੇ ਨੌਜਵਾਨ ਜਿਹੜੇ ਆ ਉਹ ਭਾਵਾਧਸ ਦੇ ਵਿੱਚ ਸ਼ਾਮਲ ਕੀਤੇ ਆ। ਔਰ ਸਭ ਤੋਂ ਪਹਿਲਾਂ ਮੈਂ ਸਾਰੇ ਹੀ ਸਤਿਕਾਰਯੋਗ ਵੀਰਾਂ ਦਾ ਭਾਵਾਧਸ ਦੇ ਵਿੱਚ ਸ਼ਾਮਲ ਹੋਣ 'ਤੇ ਸਵਾਗਤ ਕਰਦਾ ਮੈਂ, welcome ਕਰਦਾ ਮੈਂ ਔਰ ਇਹਨਾਂ ਨੂੰ ਇੱਕ ਪਰਿਵਾਰ ਦੀ ਤਰ੍ਹਾਂ ਪੂਰਾ ਪਿਆਰ ਮਿਲੇਗਾ। ਔਰ ਇਸ ਤੋਂ ਇਲਾਵਾ ਸਾਡੇ ਜ਼ਿਲ੍ਹਾ ਸੰਯੋਜਕ ਜੋ ਵੀਰ ਪਿੰਕਾ ਚੰਡਾਲੀਆ ਜੀ ਆ, ਉਹਨਾਂ ਨੇ ਘੋਸ਼ਣਾ ਕੀਤੀ ਆ ਕਿ ਅਸ਼ੋਕ ਸਿੱਧੂ ਜੀ, ਜੋ ਹਲਕਾ ਨਾਰਥ ਆ ਸਾਡਾ, ਭਾਵਾਧਸ ਦੇ ਸਾਡੇ ਪ੍ਰਧਾਨ ਹੋਣਗੇ, ਤਾਂ ਜੋ ਭਾਵਾਧਸ ਦੀ ਫਿਲੋਸਫੀ ਨੂੰ ਹੋਰ ਤੇਜ਼ ਕੀਤਾ ਜਾ ਸਕੇ।
ਤੇ ਢਿੱਲੋਂ ਸਾਹਿਬ, ਇੱਕ ਜਿਹੜੇ ਅੱਜ ਕੱਲ੍ਹ ਬੰਦੇ ਆਊਟਸੋਰਸ ਤੇ ਰੱਖੇ ਜਾ ਰਹੇ ਆ ਵੀ ਮੁੱਦਾ ਕਾਫੀ ਚੱਲ ਰਿਹਾ ਹੈ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਜਿਹੜੇ ਰਣਨੀਤੀ ਤਿਆਰ
ਦੇਖੋ, ਆਊਟਸੋਰਸ ਤੇ ਰੱਖਿਆ, ਜਿਹੜੀ ਸਰਕਾਰ ਹੈ ਸ਼ਰੇਆਮ ਧੱਕਾ ਕਰ ਰਹੀ। ਜਦ ਕਿ ਸਰਕਾਰ ਆਈ ਸੀ, ਉਹਨਾਂ ਨੇ ਕਿਹਾ ਸੀ ਅਸੀਂ ਕੋਈ ਠੇਕੇਦਾਰੀ ਸਿਸਟਮ ਬਿਲਕੁਲ ਬੰਦ ਕਰਾਂਗੇ ਔਰ ਖਾਸ ਕਰਕੇ ਦਰਜਾ 4 ਦੇ ਜਿਹੜੇ ਮੁਲਾਜ਼ਮ ਹੈ, ਚਾਹੇ ਉਹ ਸਫਾਈ ਸੇਵਕ ਹੈ, ਮਾਲੀ ਬੇਲਦਾਰ ਹੈ, ਸੀਵਰਮੈਨ ਹੈ, ਚਾਹੇ ਦਰਜਾ 4 ਦੇ ਹੋਰ ਮੁਲਾਜ਼ਮ ਹੈ, ਇਹਨਾਂ ਨੇ ਕਿਹਾ ਸੀ ਬਿਲਕੁਲ ਆਊਟਸੋਰਸਿੰਗ ਤੇ ਨਹੀਂ ਰੱਖਾਂਗੇ, ਪਰ ਉਹ ਰੱਖਦੇ ਪਏ ਆ। ਇਸ ਕਰਕੇ ਇੱਕ ਅਸੀਂ ਮੰਗ ਪੱਤਰ ਜਿਹੜਾ ਵਾ ਮਾਨਯੋਗ ਜੋ ਸਾਡੇ Ludhiana ਦੇ ਮੇਅਰ ਆ ਬੀਬੀ ਇੰਦਰਜੀਤ ਕੌਰ ਜੀ ਅਤੇ ਕਮਿਸ਼ਨਰ ਸਾਹਿਬ ਨੂੰ ਇੱਕ ਅਸੀਂ ਬੁੱਧਵਾਰ ਨੂੰ ਮੁਲਾਜ਼ਮਾਂ ਦੀ ਜਿਹੜੀਆਂ ਮੰਗਾਂ ਲੰਬੇ ਸਮੇਂ ਤੋਂ ਲਮਕਦੀਆਂ ਆ ਰਹੀਆਂ, ਜਿਹਦੇ ਵਿੱਚ ਓਵਰ ਏਜ ਆ ਜਿਹੜੇ, ਉਹਨਾਂ ਨੂੰ ਪੱਕਾ ਕਰਾਉਣ ਦੇ ਲਈ ਸੀਵਰ ਮਾਲੀ ਬੇਲਦਾਰ, ਸਫਾਈ ਸੇਵਕ, ਸੀਵਰਮੈਨਾਂ ਨੂੰ ਇੱਕ ਮੰਗ ਪੱਤਰ ਅਸੀਂ ਕਮਿਸ਼ਨਰ ਸਾਹਿਬ ਨੂੰ ਤਾਂ ਮੇਅਰ ਸਾਹਿਬ ਨੂੰ ਦੇਣਾ ਵਾ 30 ਤਰੀਕ ਨੂੰ, ਜੋ ਕਿ ਦਿਨ ਬੁੱਧਵਾਰ ਆ, ਸਵੇਰ 11 ਵਜੇ ਨਗਰ ਨਿਗਮ ਜ਼ੋਨ ਏ ਦੇ ਵਿੱਚ। ਤਾਂ ਮੰਗ ਪੱਤਰ ਦੇ ਕੇ ਉਹ ਮੰਗ ਕੀਤੀ ਜਾਏਗੀ ਕਿ ਸਾਰਿਆਂ ਨੂੰ ਪੱਕਾ ਕੀਤਾ ਜਾਵੇ। ਤਾਂ ਮੈਂ ਇੱਕ ਵਾਰੀ ਫੇਰ ਜਿੰਨੇ ਵੀ ਸਾਥੀ ਅੱਜ ਸ਼ਾਮਲ ਹੋਏ ਆ, ਉਹਨਾਂ ਦਾ welcome ਕਰਦਾ, ਬਹੁਤ ਬਹੁਤ ਧੰਨਵਾਦ।
ਅਸ਼ੋਕ ਸਿੱਧੂ ਮੇਰਾ ਨਾਮ ਆ ਜੀ, ਹੀਰੋ ਬੰਦੇ ਮਹੱਲੇ ਦਾ ਮੈਂ ਪ੍ਰਧਾਨ ਆ ਜੀ।
ਅੱਜ ਕੇ ਮੈਂ ਤੇ ਮੇਰੀ ਟੀਮ, ਮੇਰਾ ਪੀਰੂ ਬੰਦਾ ਮਹੱਲਾ, ਅਸੀਂ ਨਰੇਸ਼ ਧਗਾਨ ਜੀ ਕੋ ਆਏ ਆ। ਇਹਨਾਂ ਨੇ ਸਾਨੂੰ ਅੱਜ ਭਾਵਾ ਦਾਸ ਦੇ ਵਿੱਚ ਅਟੈਚ ਕੀਤਾ ਔਰ ਤਨ ਮਨ ਦੇ ਨਾਲ ਅਸੀਂ ਭਾਵਾ ਦਾਸ ਦੇ ਵਿੱਚ ਲੋਕਾਂ ਦੀ ਸੇਵਾ ਕਰਾਂਗੇ ਜੀ। ਜਿੱਥੇ ਲੋਕ ਮੈਨੂੰ ਅੱਧੀ ਰਾਤ ਨੂੰ ਬੁਲਾਊਗੇ, ਮੈਂ ਉੱਥੇ ਆਪਣਾ ਪਰਿਵਾਰ ਛੱਡ ਕੇ ਅੱਧੀ ਰਾਤ ਵੀ ਉਹਨਾਂ ਕੋਲ ਪਹੁੰਚ ਜੂੰਗਾ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਆਦ ਧਰਮ ਪ੍ਰੇਮਿਓ, ਜੈ ਵਾਲਮੀਕੀ। ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਾਸ ਵਿੱਚ ਬਹੁਤ ਹੀ ਆਦਰਨੀय ਵੀਰ ਅਸ਼ੋਕ ਸਿੱਧੂ ਜੀ ਅਤੇ ਉਹਨਾਂ ਦੀ ਪੂਰੀ ਟੀਮ ਭਾਵਾਦਾਸ 'ਚ ਸ਼ਾਮਲ ਹੋਈ ਹੈ ਤੇ ਉਹਨਾਂ ਦਾ ਭਾਵਾਦਾਸ 'ਚ ਆਉਣ ਤੇ ਬਹੁਤ-ਬਹੁਤ ਮੁਬਾਰਕਬਾਦ ਅਤੇ ਬਹੁਤ-ਬਹੁਤ ਸਵਾਗਤ। ਜੈ ਵਾਲਮੀਕੀ, ਜੈ ਭੀਮ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।